ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਈ ਸਾਰੇ ਵੀਰਾਂ ਦਾ। ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਕੋਈ ਨਾ, ਇਹਨੂੰ ਨਹੀਂ ਪਰਵਾਹ ਹੁੰਦੀ ਤਾਂ ਸਾਲ ਮਾਰ ਦਿੰਦਾ ਤਾਂ ਇਹ ਨਹੀਂ, ਇਹਨੂੰ ਨਹੀਂ ਪਰਵਾਹ, ਇਹ ਤਾਂ ਵਾਟਰ ਕੈਨਨ ਦਾ ਸਾਲ ਇਹਨੂੰ ਇਹ ਜਿੱਥੇ ਮਰਜ਼ੀ ਖੜਾ ਦੇ, ਜਿੱਥੇ ਮਰਜ਼ੀ ਖੜਾ ਦੇ, ਇਹ ਨਹੀਂ ਡਿੱਗਦਾ।
ਨਾ ਨਾ, ਕੋਈ ਠੀਕ ਹੈ ਬਾਬਾ ਜੀ। ਧੰਨਵਾਦ ਆ ਸਾਰਿਆਂ ਦਾ, ਸਾਰੇ ਵੀਰਾਂ ਦਾ, ਸਾਰੇ ਉਹਦੇ ਇੱਥੇ ਪਹੁੰਚੇ ਨੇ। ਪਤਾ ਹੀ ਹੈ ਬਜ਼ੁਰਗ ਨੇ ਸਾਡੇ ਉੱਥੇ, ਹੈ ਨਾ, ਸਾਡੀਆਂ ਮਾਵਾਂ ਭੈਣਾਂ। ਇੱਕ ਦੇਖੋ ਦੇਸ਼ ਦੇ ਮਤਲਬ ਲਾ ਲਓ ਅਸੀਂ ਉੱਥੇ ਆਪਣੇ ਹੱਕ ਮੰਗਣ ਗਏ ਸੀ, ਸਾਨੂੰ ਅਗਲੇ ਨੇ ਦੁਸ਼ਮਣ ਬਣਾਤਾ ਵੀ ਤੁਸੀਂ ਸਾਡੇ ਦੁਸ਼ਮਣ ਹੋ। ਹੁਣ ਗੱਲ ਫਸਲਾਂ ਵਾਲੀ ਨਹੀਂ, ਗੱਲ ਅਣਖ ਵਾਲੀ ਵੀ ਹੈਗੀ ਆ, ਠੀਕ ਹੈ ਨਾ। ਫਸਲਾਂ ਨਸਲਾਂ ਸਾਰੀ ਅਣਖ ਤੇ ਗੱਲ ਆਈ ਹੋਈ ਆ ਤੇ ਸਾਡੇ ਸਾਰੇ ਬਜ਼ੁਰਗ ਨੌਜਵਾਨ ਉਹ ਸਾਡੀਆਂ ਮਾਵਾਂ ਭੈਣਾਂ ਉੱਥੇ ਡਟੀਆਂ ਹੋਈਆਂ ਨੇ। ਅੱਜ ਅਸੀਂ ਉਹਨਾਂ ਦੇ ਜਾ ਕੇ ਉੱਥੇ ਹੌਸਲੇ ਵੀ ਵਧਾਵਾਂਗੇ ਤੇ ਸਾਰੇ ਦੇ ਸਾਰੇ। ਤੇ ਸਾਨੂੰ ਡਰਾ ਸਕਦੇ ਨੇ, ਹਨਾ, ਗੋਲੀਆਂ ਮਾਰ ਸਕਦੇ ਨੇ ਸਾਡੇ, ਹਨਾ, ਕੁਝ ਵੀ ਕਰ ਸਕਦੇ ਨੇ, ਪਰ ਕਦੇ ਸਾਨੂੰ ਨਾ ਮਤਲਬ ਹਰਾ ਨਹੀਂ ਸਕਦੇ, ਹਨਾ। ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ। ਇਹਨਾਂ ਨੇ ਸਭ ਕੁਝ ਕਰਕੇ ਦੇਖ ਲਿਆ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ ਬਾਬਾ ਜੀ ਇਹ, ਦੁਨੀਆ ਦੀ ਕਹਿੰਦੇ ਆ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬੀਜੇਪੀ, ਠੀਕ ਹੈ। ਪਰ ਇਹ ਸਾਨੂੰ ਕਦੇ ਡਰਾ ਨਹੀਂ ਸਕਦੇ, ਠੀਕ ਹੈ ਨਾ, ਹਰਾ ਨਹੀਂ ਸਕਦੇ ਸਾਨੂੰ, ਕਿਉਂਕਿ ਸਾਡੇ ਜਜ਼ਬੇ ਬਹੁਤ ਵੱਡੇ ਨੇ, ਠੀਕ ਹੈ, ਸਾਡੇ ਇਤਿਹਾਸ ਬਹੁਤ ਵੱਡੇ ਨੇ, ਠੀਕ ਹੈ। ਸਾਡੇ ਬਾਬਿਆਂ ਨੇ ਪਹਿਲਾਂ ਕਿੰਨੀ ਵਾਰ ਦਿੱਲੀ ਜਿੱਤੀ ਆ, ਸਾਡੇ ਗੁਰੂਆਂ ਦੇ ਇਤਿਹਾਸ ਕਿੰਨੇ ਵੱਡੇ ਵੱਡੇ। ਪਹਿਲਾਂ ਨਹੀਂ ਅਸੀਂ ਇਹਨਾਂ ਤੋਂ, ਮੋਦੀ ਵਰਗੇ ਔਰੰਗਜ਼ੇਬਾਂ ਤੋਂ ਜਾਂ ਅਮਿਤ ਸ਼ਾਹ ਵਰਗਿਆਂ ਤੋਂ, ਅਬਦਾਲੀਆਂ ਤੋਂ ਅਸੀਂ ਪਹਿਲਾਂ ਨਹੀਂ ਦਬੇ, ਹੁਣ ਕਿਵੇਂ ਦਬ ਜਾਂਗੇ? ਤਾਂ ਬਸ ਇਹ ਆ ਵੀ ਬਾਬਾ ਜੀ ਗੱਲ ਆ ਜਾਗਰੂਕ ਹੋਣ ਦੀ, ਹੈ ਨਾ। ਕੋਈ ਪਰਚੇ ਕੁਝ ਨਹੀਂ ਕਰ ਸਕਦੇ, ਹੈ ਨਾ। ਇਹਨਾਂ ਨੇ ਮੇਰੇ ਤੇ 3 ਕੇਸ ਪਾਏ ਨੇ, ਹੁਣ 3 ਕੇਸ ਪਾਏ ਨੇ ਦੇਸ਼ ਦਰੋਹ ਦੇ। ਕੱਲ ਮੇਰੀ ਵਕੀਲ ਨਾਲ ਗੱਲ ਹੋਈ, ਉਹ ਕਹਿੰਦਾ ਮੈਨੂੰ, ਕਹਿੰਦਾ ਇੱਕ ਤਾਂ ਪਾਇਆ ਤੇਰੇ ਤੇ 80 ਲੱਖ ਰੁਪਏ ਦਾ ਕੇਸ ਇਹਨਾਂ ਨੇ, ਇੱਕ 3 ਕੇਸ ਪਾਏ ਨੇ ਦੇਸ਼ ਦਰੋਹ ਦੇ ਪਾਏ ਨੇ, ਇੱਕ ਪਾਸਪੋਰਟ ਕੈਂਸਲ ਵਾਲਾ ਪਾਇਆ ਜਿਹੜਾ ਹੁਣ ਤੱਕ ਇਹਨਾਂ ਨੇ ਪਾਏ ਨੇ, ਠੀਕ ਹੈ। ਮੇਰੇ ਵੱਲੋਂ ਕਾਲੇ ਕਰ ਲਿਓ ਕਾਗਜ਼ ਸਾਰੇ ਦੇ ਸਾਰੇ, ਹੈ ਨਾ। ਮੈਂ ਤਾਂ ਮਰਨ ਪਿੱਛੇ ਨਿਕਲਿਆ ਹੋਇਆ,
ਜੋਦੇ ਨਾਲ ਜਕਾਰਾ ਛੱਡਦਾ ਬੋਲੇ ਸੋ ਨਿਹਾਲ।
ਮੈਂ ਤਾਂ ਨਾ ਸਾਰੀ ਉਮਰ ਵਾਸਤੇ ਨਿਕਲਿਆ ਹੋਇਆ ਬਾਬਾ ਜੀ।
ਦੇਖੋ ਇਹ ਯੋਧੇ ਨੇਗੇ, ਇਸ ਕਰਕੇ ਆਹ ਦੋਨੇ ਭਰਾ ਤੁਹਾਡੇ ਸਾਹਮਣੇ ਖੜੇ ਆ। ਪੰਜਾਬ ਸਰਕਾਰ ਮੇਰੇ ਤੇ ਫੱਟੇ ਚੱਕ ਦਿੰਦੀ ਆ ਪਰਚੇ ਤੇ, ਹਰਿਆਣਾ ਸਰਕਾਰ ਇਹਦੇ ਪਰਚੇ ਤੇ ਫੱਟੇ ਚੱਕ ਦਿੰਦੀ ਆ। ਅੱਜ ਪੰਜਾਬ ਹਰਿਆਣਾ ਇਕੱਠੇ ਹੋਏ ਖੜੇ ਆ, ਇਸ ਕਰਕੇ ਘਬਰਾਇਆ ਨਾ ਕਰੋ, ਠੀਕ ਆ।
ਬਾਬਾ ਜੀ ਅਸੀਂ ਤਾਂ ਸਾਰੀ ਉਮਰ ਵਾਸਤੇ ਨਿਕਲੇ ਹੋਏ ਆ, ਸਾਰੀ ਉਮਰ ਵੀ ਜੇਲ੍ਹ ਕੱਟਣੀ ਪੈ ਗਈ ਨਾ, ਸਾਰੀ ਉਮਰ ਕੱਟ ਲਓ ਕਿਸਾਨੀ ਕੌਮ ਪਿੱਛੇ, ਇਹਨਾਂ ਦੀ ਵੱਡੀ ਤੋਂ ਵੱਡੀ ਤਸ਼ੱਦਦ ਸਹਿਣੀ ਪੈਗੀ, ਉਹ ਵੀ ਸਹਿ ਲੂੰਗਾ, ਪਰ ਇਹਨਾਂ ਤੋਂ ਦਬਦਾ ਨਹੀਂ ਮੈਂ ਕਦੇ ਵੀ। ਵਹਿਮ ਕਰਦੇ ਮੋਦੀ ਔਰ ਵਹਿਮ ਕਰਦੇ ਅਮਿਤ ਸ਼ਾਹ ਵੀ ਸਾਨੂੰ ਡਰਾ ਲੋਗੇ, ਉਹਦਾ ਅੱਗੇ ਇਹਨਾਂ ਨੇ ਪੁਲਿਸ ਵਾਲੇ ਖੜਾ ਦੇਣੇ ਨੇ ਹਥਿਆਰ ਦੇ ਕੇ, ਹਨਾ। ਜੇ ਆਪਣੀ ਮਾਂ ਦਾ ਦੁੱਧ ਪੀਤਾ ਨਾ ਕਿਸੇ ਨੇ, ਆਪਣੇ ਪੁੱਤਾਂ ਨੂੰ ਖੜਾਵੇ ਉੱਤੇ ਖੱਟਰ, ਹੈ ਨਾ। ਔਰ ਸਾਨੂੰ ਕਹੇ ਹਾਂ ਵੀ ਇਹ ਆਰਐਸਐਸ ਦੇ ਖੜੇ ਨੇ ਇੱਥੇ ਔਰ ਸਾਡੇ ਪੁੱਤ ਖੜੇ ਨੇ ਨਾ, ਫਿਰ ਦੋ ਦੋ ਹੱਥ ਵੀ ਕਰਕੇ ਦਿਖਾਵਾਂਗੇ, ਫੇਰ ਵੀ ਨਹੀਂ ਇੱਥੇ ਆਵਾਂਗੇ, ਗੋਲੀਆਂ ਮਾਰਦੇ ਚਲੇ ਜਾਓ, ਸਾਰੇ ਗੱਬੇ ਤੋਂ ਪਾੜ ਦਾਂਗੇ ਸਾਰੇ ਦੇ ਸਾਰੇ।
ਅੱਗੇ ਵੀ ਸਾਡੇ ਪੁੱਤ ਖੜੇ ਨੇ ਜਿਹੜੇ ਪੁਲਿਸ ਵਾਲੇ ਨੇ ਨਾ, ਉਹਨਾਂ ਨਾਲ ਹੀ ਸਾਨੂੰ ਲੜਾਈ ਜਾਂਦੇ ਨੇ। ਪਰ ਫੇਰ ਵੀ ਟਾਈਮ ਕਿੰਨਾ ਵੀ ਲੱਗ ਜੇ, ਆਗੂਆਂ ਨਾਲ ਰਲ ਕੇ ਜਿਹੜੀਆਂ ਵੀ ਰਣਨੀਤੀਆਂ ਹੁਣ ਹੋਣਗੀਆਂ, ਕੱਲ ਨੂੰ ਆਪਣੇ ਜਿਹੜਾ ਭਰਾ ਸ਼ਹੀਦ ਹੋਇਆ ਹੈ ਨਾ, ਉਹਦਾ ਭੋਗ ਵੀ ਇੱਥੇ, ਉੱਥੇ ਵੱਡੇ ਫੈਸਲੇ ਵੀ ਲਿੱਤੇ ਜਾਣਗੇ। ਜਿਵੇਂ ਸਾਡੇ ਆਗੂ ਕਹਿਣਗੇ ਬਾਬਾ ਜੀ ਨਾ ਵੱਧ ਤੋਂ ਵੱਧ ਆਪਣਾ ਮੋਰਚੇ ਤੇ ਆਇਆ ਕਰੋ, ਠੀਕ ਹੈ, ਜੋ ਵੀ ਰਣਨੀਤੀ ਉਹਦੇ ਹਿਸਾਬ ਨਾਲ ਚੱਲਿਆ ਕਰੋ, ਮੋਰਚਾ ਆਪਾਂ ਫਤਿਹ ਕਰਾਂਗੇ ਸਾਰੇ ਦੇ ਸਾਰੇ। ਬਾਕੀ ਕੋਈ ਗਲਤੀ ਸਲਤੀ ਹੋਵੇ ਵਿੱਚ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਰਾ ਸਾਹਿਬ ਕਿੱਥੇ ਨੇਗੇ ਸਾਡੇ ਪ੍ਰਧਾਨ ਸਾਹਿਬ?